ਵੰਦੇ ਭਾਰਤ ਨਾਲ ਦਿੱਲੀ ਤੋਂ ਸ਼੍ਰੀਨਗਰ ਤੱਕ ਜਾਣ ਦਾ ਸਫ਼ਰ ਹੋਵੇਗਾ ਹੁਣ ਚਾਰ ਘੰਟੇ ਤੇਜ਼। ਕਟਰਾ ਤੋਂ ਸ਼੍ਰੀਨਗਰ ਜਾਂਦੇ ਹੋਏ ਮਿਲੇਗਾ ਹੁਣ ਸੁਹਾਵਣਾ ਅਨੁਭਵ। ਨਵੀਆਂ ਵੰਦੇ ਭਾਰਤ ਟ੍ਰੇਨਾਂ ਨਾਲ ਹੁਣ ਸ਼੍ਰੀਨਗਰ ਜਾਣਾ ਹੋਵੇਗਾ ਆਰਾਮਦਾਇਕ। ਜੇਕਰ ਤੁਸੀਂ ਵੀ ਜਨਵਰੀ-ਫਰਵਰੀ ਵਿੱਚ ਸ਼੍ਰੀਨਗਰ ਦੀ ਬਰਫੀਲੀ ਵਾਦੀਆਂ ਨੂੰ ਦੇਖਣ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਹਾਡੇ ਲਈ ਇੱਕ ਸ਼ਾਨਦਾਰ ਖਬਰ ਹੈ। ਨਾਦਰਨ ਰੇਲਵੇ ਨੇ ਦੋ ਸੌ ਤਿੰਨ ਕਿਲੋਮੀਟਰ ਲੰਮੇ ਕਟਰਾ ਸ਼੍ਰੀਨਗਰ ਰੂਟ ਤੇ ਤਿੰਨ ਨਵੀਆਂ ਯਾਤਰੀ ਟ੍ਰੇਨਾਂ ਦਾ ਐਲਾਨ ਕੀਤਾ ਹੈ। ਇਸ ਰੂਟ ਦੇ ਖੁੱਲ੍ਹਣ ਨਾਲ ਦਿੱਲੀ ਤੋਂ ਕਟਰਾ ਅਤੇ ਕਟਰਾ ਤੋਂ ਸ਼੍ਰੀਨਗਰ ਜਾਣ ਦਾ ਸਫ਼ਰ ਹੁਣ ਨਾ ਕੇਵਲ ਆਸਾਨ ਹੋਵੇਗਾ, ਬਲਕਿ ਸਮੇਂ ਵਿੱਚ ਤਿੰਨ ਚਾਰ ਘੰਟੇ ਦੀ ਬਚਤ ਵੀ ਹੋਵੇਗੀ। ਜੇਕਰ ਗੱਲ ਕਰੀਏ ਵੰਦੇ ਭਾਰਤ ਟ੍ਰੇਨ ਦੀ, ਤਾਂ ਇਸ ਵਿੱਚ ਯਾਤਰਾ ਕਰਨ ਤੇ ਤਕਰੀਬਨ ਬਾਰਾਂ ਘੰਟੇ ਅਤੇ ਵੀਹ ਮਿੰਟ ਵਿੱਚ ਕਟਰਾ ਤੋਂ ਸ਼੍ਰੀਨਗਰ ਪਹੁੰਚਿਆ ਜਾ ਸਕਦਾ ਹੈ। ਮੇਲ ਐਕਸਪ੍ਰੈਸ ਨਾਲ ਇਹ ਸਫ਼ਰ ਚੌਦਾਂ ਸੋਲਾਂ ਘੰਟੇ ਲੰਮਾ ਹੋ ਸਕਦਾ ਹੈ। ਕਟਰਾ ਸ਼੍ਰੀਨਗਰ ਰੇਲ ਪ੍ਰੋਜੈਕਟ ਦੀ ਸਭ ਤੋਂ ਵੱਡੀ ਰੁਕਾਵਟ ਟੀ ਤੇਤੀ ਸੁਰੰਗ ਵਿਚਾਲੇ ਪਾਣੀ ਦੇ ਰਿਸਾਅ ਨੂੰ ਠੀਕ ਕਰਨ ਦੀ ਸੀ। ਤਿੰਨ ਮਹੀਨੇ ਪਹਿਲਾਂ ਹੀ ਇਸ ਸਮੱਸਿਆ ਦਾ ਹੱਲ ਕੱਢਿਆ ਗਿਆ, ਜਿਸ ਤੋਂ ਬਾਅਦ ਟਰੈਕ ਦਾ ਪੂਰਾ ਕੰਮ ਕੀਤਾ ਜਾ ਸਕਿਆ। ਹੁਣ ਇਹ ਰੂਟ ਲਗਭਗ ਤਿਆਰ ਹੈ ਅਤੇ ਰੇਲਵੇ ਦੇ ਸੂਤਰਾਂ ਮੁਤਾਬਿਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀਹ ਤੋਂ ਛੱਬੀ ਜਨਵਰੀ ਦੇ ਵਿਚਕਾਰ ਇਸ ਦਾ ਉਦਘਾਟਨ ਕਰ ਸਕਦੇ ਹਨ। ਉਦਘਾਟਨ ਤੋਂ ਬਾਅਦ ਇਹ ਰੂਟ ਪੂਰੀ ਤਰ੍ਹਾਂ ਚਾਲੂ ਹੋ ਜਾਵੇਗਾ। ਦੱਸ ਦੇਈਏ ਕਿ ਕਟਰਾ ਸ਼੍ਰੀਨਗਰ ਰੂਟ ਤੇ ਸਭ ਤੋਂ ਪਹਿਲੀ ਟ੍ਰੇਨ ਵੰਦੇ ਭਾਰਤ ਹੋਵੇਗੀ, ਜਿਸ ਨੂੰ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਸ਼੍ਰੀਨਗਰ ਟ੍ਰੇਨ ਦਾ ਨਾਮ ਦਿੱਤਾ ਗਿਆ ਹੈ। ਇਹ ਸੈਮੀ ਹਾਈ ਸਪੀਡ ਟ੍ਰੇਨ ਹੋਵੇਗੀ, ਜੋ ਸੱਤਰ ਪਚੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਗਤੀ ਨਾਲ ਚੱਲੇਗੀ। ਇਸ ਰੂਟ ਤੇ ਸੱਤ ਸਟੇਸ਼ਨ ਹੋਣਗੇ, ਜੋ ਕਿ ਰਿਆਸੀ, ਸਵਾਲਕੋਟ, ਸੰਗਲਦਾਨ, ਰਾਮਬਾਨ, ਬਨੀਹਾਲ, ਕਾਂਜੀਗੁੰਜ, ਬਿਜਬਿਹਾਰਾ ਹਨ। ਫਿਲਹਾਲ ਕਟਰਾ ਤੋਂ ਸ਼੍ਰੀਨਗਰ ਦੇ ਵਿਚਕਾਰ ਕੋਈ ਟ੍ਰੇਨ ਸੇਵਾ ਨਹੀਂ ਹੈ। ਯਾਤਰੀ ਇਸ ਰੂਟ ਤੇ ਬੱਸ ਜਾਂ ਟੈਕਸੀ ਦੇ ਨਾਲ ਸਫ਼ਰ ਕਰਦੇ ਹਨ, ਜਿਸ ਵਿੱਚ ਛੇ ਘੰਟੇ ਲੱਗਦੇ ਹਨ। ਨਵੀਆਂ ਟ੍ਰੇਨਾਂ ਦੇ ਚਾਲੂ ਹੋਣ ਨਾਲ ਇਸ ਪੂਰੇ ਸਫ਼ਰ ਵਿੱਚ ਲੱਗਣ ਵਾਲਾ ਸਮਾਂ ਤਿੰਨ ਤੋਂ ਚਾਰ ਘੰਟੇ ਤੱਕ ਹੋ ਜਾਵੇਗਾ। ਹੁਣ ਦਿੱਲੀ ਤੋਂ ਸ਼੍ਰੀਨਗਰ ਦਾ ਸਫ਼ਰ ਵੰਦੇ ਭਾਰਤ ਟ੍ਰੇਨ ਦੇ ਨਾਲ ਸਿਰਫ ਬਾਰਾਂ ਪੰਦਰਾਂ ਘੰਟਿਆਂ ਵਿੱਚ ਹੀ ਪੂਰਾ ਕੀਤਾ ਜਾ ਸਕੇਗਾ। ਕਟਰਾ ਸ਼੍ਰੀਨਗਰ ਰੂਟ ਨੂੰ ਭਾਰਤ ਦੇ ਸਭ ਤੋਂ ਖੂਬਸੂਰਤ ਰੇਲ ਰੂਟਸ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਰੂਟ ਤੇ ਦੁਨੀਆ ਦਾ ਸਭ ਤੋਂ ਉੱਚਾ ਚਿਨਾਬ ਰੇਲ ਪੁਲ ਵੀ ਹੈ, ਜੋ ਤਿੰਨ ਸੌ ਉਨਾਹਠ ਮੀਟਰ ਦੀ ਉਚਾਈ ਤੇ ਬਣਿਆ ਹੈ। ਇਸ ਤੋਂ ਇਲਾਵਾ ਰੂਟ ਤੇ ਨੌ ਸੌ ਸਤਾਈ ਪੁਲ ਅਤੇ ਸਤਾਈ ਸੁਰੰਗਾਂ ਹਨ। ਸਭ ਤੋਂ ਲੰਬੀ ਸੁਰੰਗ ਟੀ ਪੰਜਾਹ, ਜਿਸ ਦੀ ਲੰਬਾਈ ਬਾਰਾਂ ਪੁਆਇੰਟ ਪਚੱਤਰ ਕਿਲੋਮੀਟਰ ਹੈ। ਇਹ ਨੈਸ਼ਨਲ ਪ੍ਰੋਜੈਕਟ ਦੋ ਹਜ਼ਾਰ ਦੋ ਵਿੱਚ ਸ਼ੁਰੂ ਹੋਈ ਸੀ ਅਤੇ ਛੇ ਪੜਾਵਾਂ ਵਿੱਚ ਇਸ ਨੂੰ ਪੂਰਾ ਕੀਤਾ ਗਿਆ ਹੈ। ਇਹਨਾਂ ਟ੍ਰੇਨਾਂ ਵਿੱਚ ਯਾਤਰੀਆਂ ਦੀ ਸਹੂਲਤ ਲਈ ਆਧੁਨਿਕ ਸਹੂਲਤਾਵਾਂ ਦਿੱਤੀਆਂ ਜਾਣਗੀਆਂ। ਟ੍ਰੇਨਾਂ ਵਿੱਚ ਸਿਲੀਕੋਨ ਹੀਟਿੰਗ ਪੈਡਸ ਲਗਾਏ ਜਾਣਗੇ, ਜੋ ਠੰਡ ਵਿੱਚ ਪਾਣੀ ਨੂੰ ਜੰਮਣ ਨਹੀਂ ਦੇਣਗੇ। ਯਾਤਰੀਆਂ ਲਈ ਇਹ ਸਹੂਲਤ ਘਾਟੀ ਦੇ ਮੁਸ਼ਕਿਲ ਮੌਸਮ ਵਿੱਚ ਵੀ ਮਦਦਗਾਰ ਸਾਬਿਤ ਹੋਵੇਗੀ। ਦੱਸ ਦਈਏ ਕਿ ਰੇਲਵੇ ਨੇ ਅਜੇ ਤੱਕ ਇਹਨਾਂ ਟ੍ਰੇਨਾਂ ਦੀ ਬੁਕਿੰਗ ਦੀ ਮਿਤੀ ਨਹੀਂ ਦੱਸੀ ਹੈ, ਪਰ ਸੰਭਾਵਨਾ ਹੈ ਕਿ ਉਦਘਾਟਨ ਤੋਂ ਬਾਅਦ ਜਲਦੀ ਹੀ ਬੁਕਿੰਗ ਸ਼ੁਰੂ ਹੋ ਜਾਵੇਗੀ। ਇਸ ਰੂਟ ਦੇ ਚਾਲੂ ਹੋਣ ਨਾਲ ਪੂਰੇ ਭਾਰਤ ਦੇ ਲੋਕ ਸ਼੍ਰੀਨਗਰ ਨਾਲ ਰੇਲ ਮਾਰਗ ਰਾਹੀਂ ਜੁੜ ਜਾਣਗੇ। ਕਟਰਾ ਤੱਕ ਰੋਜ਼ਾਨਾ ਪੰਦਰਾਂ ਟ੍ਰੇਨਾਂ ਆਉਂਦੀਆਂ ਹਨ, ਜਿਨ੍ਹਾਂ ਵਿੱਚੋਂ ਦੋ ਵੰਦੇ ਭਾਰਤ ਸ਼ਾਮਿਲ ਹਨ। ਹੁਣ ਕਟਰਾ ਸ਼੍ਰੀਨਗਰ ਰੂਟ ਤੇ ਚਾਲੂ ਹੋਣ ਨਾਲ ਯਾਤਰੀ ਬਿਨਾਂ ਕਿਸੇ ਪਰੇਸ਼ਾਨੀ ਦੇ ਸਿੱਧਾ ਟ੍ਰੇਨ ਰਾਹੀਂ ਸ਼੍ਰੀਨਗਰ ਪਹੁੰਚ ਸਕਣਗੇ। ਇਹ ਸਿਰਫ ਸਮੇਂ ਦੀ ਬਚਤ ਹੀ ਨਹੀਂ ਕਰੇਗਾ, ਬਲਕਿ ਸਫ਼ਰ ਨੂੰ ਹੋਰ ਆਰਾਮਦਾਇਕ ਅਤੇ ਯਾਦਗਾਰ ਵੀ ਬਣਾਵੇਗਾ।
ਜੇਕਰ ਤੁਸੀਂ ਵੀ ਸ਼੍ਰੀਨਗਰ ਜਾਣ ਲਈ ਯੋਜਨਾ ਬਣਾ ਰਹੇ ਹੋ, ਤਾਂ ਇਹਨਾਂ ਨਵੀਆਂ ਟ੍ਰੇਨਾਂ ਚਾਲੂ ਹੋਣ ਦਾ ਉਡੀਕ ਵੀ ਕਰ ਸਕਦੇ ਹੋ। ਇਸ ਨਾਲ ਤੁਹਾਡਾ ਸਫ਼ਰ ਸਿਰਫ ਆਸਾਨ ਹੀ ਨਹੀਂ ਹੋਵੇਗਾ, ਬਲਕਿ ਤੁਹਾਨੂੰ ਭਾਰਤ ਦੇ ਸਭ ਤੋਂ ਖੂਬਸੂਰਤ ਰੇਲ ਰੂਟਾਂ ਤੇ ਯਾਤਰਾ ਕਰਨ ਦਾ ਅਨੁਭਵ ਵੀ ਮਿਲੇਗਾ।